ਗੁਰਦਾਸਪੁਰ 'ਚ ਸਵੇਰੇ ਸਵੇਰੇ ਵਰਦੇ ਮੀਂਹ 'ਚ ਹੋ ਗਿਆ ਵੱਡਾ ਪੁਲਿਸ Enco:unter. ਪੁਲਿਸ ਤੇ ਫਾਇਰਿੰਗ ਕਰ ਭੱਜਿਆ ਸੀ ਨੌਜਵਾਨ, ਪੁਲਿਸ ਨੇ ਕੀਤੀ ਜਵਾਬੀ ਫਾਇਰਿੰਗ, ਲੱਤ ਤੇ ਵੱਜੀ ਗੋਲੀ। ਬੀਤੇ ਦਿਨੀ ਇੱਕ ਕਾਰੋਬਾਰੀ ਦੀ ਦੁਕਾਨ ਤੇ ਫਾਇਰਿੰਗ ਦੀ ਵਾਰਦਾਤ ਨੂੰ ਦਿੱਤਾ ਸੀ ਨੌਜਵਾਨ ਨੇ ਅੰਜਾਮ। ਅੱਜ ਸਵੇਰੇ ਗੁਰਦਾਸਪੁਰ 'ਚ ਵਰਦੇ ਮੀਂਹ 'ਚ ਮੋਟਰਸਾਈਕਲ ਤੇ ਆ ਰਹੇ ਇੱਕ ਸ਼ੱਕੀ ਨੌਜਵਾਨ ਨੂੰ ਜਦ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸ ਵੱਲੋਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਪੁਲਿਸ ਵੱਲੋਂ ਜਦ ਉਸ ਦਾ ਪਿੱਛਾ ਕੀਤਾ ਤਾਂ ਉਸ ਨੌਜਵਾਨ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਗਈ, ਜਿਸ ਦੇ ਜਵਾਬ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ ਅਤੇ ਇਸ ਦੌਰਾਨ ਨੌਜਵਾਨ ਦੀ ਲੱਤ ਵਿੱਚ ਗੋਲੀ ਲੱਗੀ, ਜਿਸ ਨਾਲ ਉਹ ਜ਼ਖਮੀ ਹੋ ਗਿਆ। SSP Aditya ਨੇ ਦੱਸਿਆ ਕਿ ਇਸ ਮਾਮਲੇ ਦੀ ਮੁੱਢਲੀ ਜਾਂਚ ਇਸ ਨੌਜਵਾਨ ਦੀ ਪਹਿਚਾਣ ਰਾਹੁਲ ਗਿੱਲ ਵਜੋਂ ਹੋਈ ਹੈ ਅਤੇ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀ, ਜਦਕਿ ਪੁਲਿਸ ਮੁਤਾਬਕ ਇਹ ਨੌਜਵਾਨ ਨੇ ਕੁਝ ਦਿਨ ਪਹਿਲਾਂ ਸ਼ਹਿਰ ਦੇ ਮਸ਼ਹੂਰ ਘੜੀਆਂ ਦੇ ਮੋਬਾਈਲ ਵਪਾਰੀ ਦੀ ਦੁਕਾਨ ਤੇ ਫਾਇਰਿੰਗ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਅਤੇ ਉਹਨਾਂ ਨੂੰ ਇਸ ਨੌਜਵਾਨ ਦੀ ਭਾਲ ਸੀ ਅਤੇ ਜਦਕਿ ਗੋਲੀ ਲੱਗਣ ਨਾਲ ਆਰੋਪੀ ਰਾਹੁਲ ਜ਼ਖਮੀ ਹੋਇਆ ਹੈ, ਜਿਸ ਨੂੰ ਪੁਲਿਸ ਵੱਲੋਂ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨ ਦੀ ਗ੍ਰਿਫਤਾਰੀ ਹੋਈ ਹੈ ਅਤੇ ਇਸ ਦੀ ਅਗਲੀ ਪੁੱਛਗਿੱਛ ਕੀਤੀ ਜਾਵੇਗੀ। ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ।
ਜਿੱਦਾਂ ਕਿ ਤੁਹਾਨੂੰ ਪਤਾ ਹੈ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਸੇਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਏਰੀਆ ਡੋਮੀਨੇਸ਼ਨ ਕੀ ਜਾ ਰਹੀ ਹੈ। ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਕੋਈ ਅਨਆਇਡੈਂਟੀਫਾਈਡ ਜਿਹੜਾ ਪਰਸਨ ਹੈ, ਉਹ ਕੋਈ ਵਾਰਦਾਤ ਕਰ ਸਕਦਾ ਹੈਗਾ। ਤਾਂ ਇਸ ਤੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇਬੰਦੀ ਅਰਲੀ ਮਾਰਨਿੰਗ 'ਚ ਕੀਤੀ। ਤੁਹਾਨੂੰ ਪਤਾ ਹੈਗਾ, ਇਸ ਤੋਂ ਪਹਿਲਾਂ ਵੀ 9:30 ਵਜੇ ਅਰਲੀ ਮਾਰਨਿੰਗ 'ਚ ਇੱਕ ਵਾਰਦਾਤ ਹੋ ਚੁੱਕੀ। ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਸਾਡੇ SHO city ਕਵਾਲਾ ਬਾਈਪਾਸ ਤੇ ਨਾਕੇ ਤੇ ਸੀ ਐਂਡ ਉਹਨਾਂ ਨੇ ਜਦੋਂ ਉਹਨੂੰ ਇੱਕ Pulsar bike without number plate and face ਢੱਕਿਆ ਹੋਇਆ ਸੀਗਾ ਐਂਡ ਜਦੋਂ ਉਹਨੂੰ ਰੋਕਿਆ, ਇਹਨੇ ਭਜਾਇਆ। ਇਹ ਦੌੜ ਕੇ ਆ ਜਿਹੜਾ ਤੁਹਾਡੇ ਸਾਰੇ ਜਿਹੜੇ ਹੈਗੇ ਆਲੇ ਦੁਆਲੇ ਪਿੰਡਾਂ 'ਚ ਘੁੰਮ ਕੇ ਜਦੋਂ ਇੱਧਰ ਆਇਆ ਤਾਂ ਇੱਥੇ ਆ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਜ ਕਰਤੀ ਵੀ ਆ ਗਈ ਸੀ। ਇੱਥੇ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ। ਅਸੀਂ ਇਹਨਾਂ ਨੂੰ ਵਾਰਨ ਕੀਤਾ, ਬੜਾ ਮੰਨਿਆ ਨਹੀਂ, ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਫਾਇਰ ਕੀਤਾ ਤੇ ਇਹਦੇ ਲੌਂਗ ਸ਼ਾਟ ਜਿਹੜੀ ਇੰਜਰੀ ਹੋਈ ਹੈ। ਆ ਜਿਹੜਾ ਬੰਦਾ ਹੈ, ਅਸੀਂ ਇਹਨੂੰ ਹਸਪੀਟਲ ਦਾਖਲ ਕਰਾਤਾ ਹੈਗਾ। ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਜਿਹੜਾ ਪਾਇਆ, ਅਸੀਂ ਉਹਨੂੰ ਪੁੱਛਿਆ ਕਿ ਬਈ ਬੰਦਾ ਕੌਣ ਹੈ, ਤਾਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈਗਾ ਐਂਡ ਇਹੀ ਬੰਦੇ ਨੇ ਇੱਕ ਇੱਕ ਹੋਰ ਵਾਰਦਾਤ ਜਿਹੜੀ ਹੈਗੀ ਅੱਜ ਅੰਜਾਮ ਦੇਣੀ ਸੀ, ਤੋ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਪ੍ਰੀਵੈਂਟ ਕਰ ਲਿਆ ਹੈਗਾ। ਐਂਡ ਲੈਟਰ ਆ ਵੀ ਆਇਡੈਂਟੀਫਾਈ ਹੋਇਆ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ 17 ਤਾਰੀਖ ਨੂੰ ਜੋ ਪੰਜਾਬ ਵਾਚ ਕੰਪਨੀ ਦੇ ਜਿਸੇ ਗੋਲੀ ਚੱਲੀ ਹੈ, ਉਸ ਵਾਰਦਾਤ ਤੇ ਵੀ ਇਹ ਬੰਦਾ ਸ਼ਾਮਿਲ ਸੀ। ਬਾਕੀ ਹਾਂਜੀ, ਇਹਦੇ ਲੈਗ ਤੇ ਗੋਲੀ ਲੱਗੀ
ਕਿੱਥੇ ਗੋਲੀ ਵੱਜੀ ਇਹਦੇ? ਕਿੱਥੇ ਗੋਲੀ ਵੱਜੀ ਹੈ?
ਸ਼ਾਮਲ ਸੀ ਜਾਂ ਇਹਨੇ ਗੋਲੀ ਚਲਾਈ ਸੀ?
ਜੀ। ਇਹਨੇ ਜੋ ਪ੍ਰਾਈਮਾ ਫਸਾਈ ਅਸੀਂ ਜਿਹੜਾ ਹੈਗਾ ਹੁਣ ਤੱਕ ਅਸੀਂ ਪੂਰਾ ਇਹਨਾਂ ਨੂੰ ਇੰਟਰੋਗੇਟ ਨਹੀਂ ਕਰ ਪਾਇਆ, ਬਟ ਜਿੰਨਾ ਕਿ ਅਸੀਂ ਹਸਪਤਾਲ ਲੈ ਜਾਂਦੇ ਹੋਏ ਪੁੱਛਿਆ ਹੈਗਾ, ਉਹਨਾਂ ਨੇ ਇਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ। ਬਾਕੀ
ਜਿਹੜੇ ਬਰਾਮਦ ਹੋਏ ਆ?
ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ ਸਰ?
ਜਿਹੜੇ ਇੱਕ ਪਿਸਟਲ ਹੈ ਉਹ ਰਿਕਵਰ ਹੋਇਆ ਸੀ।
ਕਿਹੜਾ ਪਿਸਟਲ?
ਸਰ, ਦੂਸਰਾ ਜਿਹੜਾ ਦੂਸਰਾ ਆਦਮੀ ਉਹਦੇ ਨਾਲ ਦੋ ਦੋ ਜਣੇ ਸੀ ਨਾ ਸਰ?
ਨਹੀਂ, ਉਹ ਸਾਰੀ ਚੀਜ਼ਾਂ ਅਸੀਂ ਚੈੱਕ ਕਰ ਰਹੇ ਹੈਗੇ ਫਿਲਹਾਲ।
ਫਿਲਹਾਲ ਇੱਕ ਹੀ ਹੈ ਸਰ।
ਸਰ, ਐਨਕਾਊਂਟਰ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਇਹ?
ਹਾਂਜੀ।
ਐਨਕਾਊਂਟਰ ਜਿੱਥੇ ਹੋਇਆ, ਕਿਹੜੀ ਲੋਕੇਸ਼ਨ ਹੈ?
ਦੇਖੋ ਆ ਜਿਹੜੀ ਹੈਗੀ ਜਿਹੜਾ ਬੱਬਰੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ, ਇਹਦੇ ਨੇੜੇ ਥਾਣਾ PS ਦਾ ਹੈ।
ਲੋਕੇਸ਼ਨ ਕਿਹੜੀ ਹੈ? ਥਾਣਾ ਸਦਰ ਦਾ ਇਲਾਕਾ। ਦੱਸਿਆ ਜੀ ਵਾਈਪਰ, ਦੱਸਿਆ ਨੇ ਵਾਈਪਰ ਕਿੱਥੋਂ ਲਿਆਂਦਾ ਸੀ ਜਾਂ ਕਿੱਥੇ ਵਾਈਪਰ ਜਿਹੜਾ ਇਹਦੇ ਕੋਲ ਮਿਲਿਆ?
ਹਾਂਜੀ, ਦੇਖੋ ਉਹ ਸਾਰੀ ਚੀਜ਼ਾਂ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ the part ਹੈਗਾ। ਇੱਕ ਵਾਰ ਤੋਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟ 'ਚ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਤੋਂ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਭਰਤੀ ਕਰਾਈਏ।
ਪੁਲਿਸ ਪਾਰਟੀ ਦੇ ਕਿੰਨੇ ਫਾਇਰ ਕੀਤੇ ਨੇ
ਸਰ, ਕਿਸੇ ਦੇ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਜੀ?
ਨਹੀਂ ਜੀ, ਪੁਲਿਸ ਪਾਰਟੀ ਦੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ, ਅੰਧੇਰਾ ਸੀ, ਉਸ ਕਰਕੇ ਫਿਰ
ਜਾਂ ਗੱਡੀ ਗੁੱਡੀ ਲੱਗੀ?
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਤੇ ਐਕਸਚੇਂਜ ਆਫ ਫਾਇਰ
ਐਗਜ਼ੈਕਟ ਕਿੰਨੇ ਵਜੇ ਦੀ ਗੱਲ ਹੈ ਜੀ ਸਵੇਰੇ?
ਐਗਜ਼ੈਕਟ ਦੇਖੋ ਜੀ, ਇਹਦੇ ਚ ਕੋਈ ਸਪੈਸੀਫਿਕ ਨਹੀਂ ਹੈ ਸਾਡੇ ਚ।
ਸਰ, ਇਹਨੇ ਪੁਲਿਸ ਤੇ ਫਾਇਰ ਕਿੰਨੇ ਕੀਤੇ ਤੇ ਆਪਣੇ ਇਹਨੇ ਕਰਮਚਾਰੀ ਤੇ ਕਿੰਨੇ
ਦੇਖੋ ਜੀ, ਪੁਲਿਸ ਤੇ ਫਾਇਰ ਹੋ ਗਿਆ।
ਤੁਸੀਂ ਕਿੰਨੇ ਕਰਨਾ ਜੀ?
ਚਲੋ।
ਇਹਨੇ ਫਾਇਰਿੰਗ ਕੀਤੀ? Okay, thank you.
ਇੱਕ।